ਕੁਝ ਦਿਨ ਪਹਿਲਾਂ ਇੱਕ ਖਬਰ ਦਿਖਾਈ ਗਈ ਕਿ ਹਰਿਆਣੇ ਅਤੇ ਦਿੱਲੀ ਤੋਂ ਕੁਝ ਔਰਤਾਂ ਦਸਤਾਰਾਂ ਸਜਾ ਕੇ ਇਸ ਅੰਦੋਲਨ ਦੇ ਵਿੱਚ ਹਿੱਸਾ ਲੈਣ ਪਹੁੰਚੀਆਂ। ਤਾਂ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਦੋਸਤਾਂ ਨੂੰ, ਫਰੈਂਡਸ ਨੂੰ ਅਤੇ ਰਿਸ਼ਤੇਦਾਰਾਂ ਨੂੰ ਅਸੀਂ ਕਾਫੀ ਕਾਲ ਕੀਤੀ ਕਿ ਉਹ ਵੀ ਇਸ ਅੰਦੋਲਨ ਦੇ ਵਿੱਚ ਹਿੱਸਾ ਪਾਉਣ, ਪਰ ਉਹ ਕਿਸੇ ਕਾਰਨ ਕਰਕੇ ਨਹੀਂ ਆ ਪਾਏ। ਪਰ ਜਦੋਂ ਉਹਨਾਂ ਦੀ ਇੰਟਰਵਿਊ ਕਾਫੀ ਦੇਸ਼ਾਂ ਵਿਦੇਸ਼ਾਂ ਤੱਕ ਗਈ ਤਾਂ ਅੱਜ ਉਹ ਸਾਰਾ ਜੱਥਾ ਲੈ ਕੇ, ਇਹ ਦੇਖੋ ਕਿ ਰਿਸ਼ਤੇਦਾਰ, ਦੋਸਤ, ਮਿੱਤਰ ਜਿਹੜੇ ਆ ਅੱਜ ਸਾਰੇ ਲੈ ਕੇ ਆਏ ਨੇ। ਤਾਂ ਇਹ ਲੇਡੀਜ਼ ਪਹਿਲਾਂ ਤੋਂ ਹੀ ਜਿਹੜਾ ਸੰਘਰਸ਼ ਕਰ ਰਹੀਆਂ ਨੇ, ਤਾਂ ਅੱਜ ਇਹ ਦੇਖੋ ਕਿ ਦਸਤਾਰਾਂ ਇਹਨਾਂ ਨੇ ਫੇਰ ਸਜਾਈਆਂ ਹੋਈਆਂ ਨੇ ਤੇ ਕੁਝ ਲੇਡੀਜ਼ ਅਤੇ ਨੌਜਵਾਨ ਜਿਹੜੇ ਆ ਇਹਨਾਂ ਦੇ ਨਾਲ ਆਏ ਆ। ਤਾਂ ਮੈਨੂੰ ਲੱਗਦਾ ਕਿ ਇੰਟਰਵਿਊ ਦਾ ਕਾਫੀ ਫਾਇਦਾ ਹੋ ਗਿਆ ਪਹਿਲੀ ਦਾ ਆਪਣੀ ਦਾ।
ਓ ਯਾ, ਬਹੁਤ। ਮੇਰਾ ਮੰਤਵ ਹੀ ਇਹ ਸੀ ਜੀ ਕਿ ਜਿਹੜੇ ਲੋਕ ਨਹੀਂ ਆ ਰਹੇ ਜਾਂ ਜਿਨ੍ਹਾਂ ਨੂੰ ਅਜੇ ਤੱਕ ਇਹ ਹੁਲਾਰਾ ਨਹੀਂ ਮਿਲਿਆ, ਉਹ ਇੱਥੇ ਆਉਣ। ਉਹਨਾਂ ਨੂੰ ਆਪ ਵੀ ਅਸੀਂ ਉਪਰਾਲਾ ਕਰੀਏ ਔਰ ਉਹਨਾਂ ਨੂੰ ਵੀ ਆਪਣੇ ਦਿਲੋਂ ਇਹ ਲੱਗੇ ਕਿ ਸਾਨੂੰ ਉੱਥੇ ਪਹੁੰਚਣਾ ਚਾਹੀਦਾ ਆ, ਕਿਉਂਕਿ ਜਦੋਂ ਤੱਕ ਦਿਲੀ ਜਜ਼ਬਾ ਨਹੀਂ ਹੁੰਦਾ, ਉਦੋਂ ਤੱਕ ਤਾਂ ਉਹ ਗੱਲ ਨਹੀਂ ਨਾ ਬਣਦੀ।
ਇਹ ਫਿਰ ਤੁਹਾਨੂੰ ਇਹਨਾਂ ਨੇ ਆਪ ਕਾਲ ਕੀਤੀ ਕਿ ਮਨਪ੍ਰੀਤ ਜੀ, ਅਸੀਂ ਵੀ ਜਾਣਾ ਚਾਹੁੰਦੇ ਹਾਂ?
ਬਿਲਕੁਲ ਜੀ, ਬਿਲਕੁਲ ਜੀ। ਸਿਰਫ ਇਹ ਹੀ ਨਹੀਂ, ਇਹ ਤਾਂ ਹੁਣ ਇੱਕ ਜਗ੍ਹਾ ਸਾਰੇ ਜਣਿਆਂ ਦਾ ਇਕੱਠੇ ਹੋਣਾ ਤਾਂ ਬੜਾ ਮੁਸ਼ਕਲ ਹੋ ਜਾਂਦਾ ਹੈ। ਪੰਜਾਬ ਤੋਂ, ਹੋਰ ਬਹੁਤ ਅਲੱਗ-ਅਲੱਗ ਜਗ੍ਹਾ ਤੋਂ, ਇੱਥੇ ਤੱਕ ਕਿ ਹੈਦਰਾਬਾਦ ਤੋਂ, ਦਿੱਲੀ ਤੋਂ ਔਰ ਮਹਾਰਾਸ਼ਟਰ ਤੋਂ ਬਹੁਤ ਸਾਰੀਆਂ ਮੇਰੇ ਜਾਣਕਾਰ ਜਿਹੜੇ ਕਿ ਉੱਥੋਂ ਤੁਰ ਪਏ ਹੋਏ ਆ, ਫਲਾਈਟਸ ਲੈ ਕੇ ਇੱਥੇ ਪਹੁੰਚ ਰਹੇ ਆ ਕਿ ਸਾਨੂੰ ਵੀ ਇਹਦਾ ਹਿੱਸਾ ਬਣਨਾ ਚਾਹੀਦਾ ਹੈ। ਔਰ ਉਹ ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਹੈ ਕਿ ਇਸ ਚੀਜ਼ ਦਾ ਫਰਕ ਪਿਆ।
ਤਾਂ ਉਹ ਤੁਹਾਡੇ ਰਿਸ਼ਤੇਦਾਰ ਨੇ, ਦੋਸਤ ਹੀ ਨੇ?
ਹਾਂਜੀ, ਬਹੁਤ ਸਾਰੇ ਰਿਸ਼ਤੇਦਾਰ, ਦੋਸਤ ਔਰ ਲੇਡੀਜ਼, ਉਹਨਾਂ ਨੂੰ ਇਸ ਗੱਲ ਦਾ ਚੰਗਾ ਲੱਗਾ। ਹੁਣ ਵੀ ਜਦੋਂ ਮੈਂ ਵਾਪਸ ਆ ਰਹੀ ਹਾਂ, ਮੈਨੂੰ ਆਪ ਨੂੰ ਫਖਰ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਜੇ ਇਹ ਕੋਸ਼ਿਸ਼ ਕੀਤੀ ਸੀਗੀ ਕਿ ਇਸ ਪਾਸੇ ਤੁਰੀਏ ਤੇ ਉਹਦਾ ਅਸਰ ਹੋਇਆ ਹੈ।
ਅੱਛਾ, ਉਸ ਦਿਨ ਤੁਸੀਂ ਕਹਿੰਦੇ ਕਿ ਮੈਂ ਆਪ ਗੱਡੀ ਚਲਾ ਕੇ ਇੱਕੋ ਗੱਡੀ ਲੈ ਕੇ ਆਈ ਹਾਂ, ਤੇ ਅੱਜ ਕਿੰਨੀਆਂ ਗੱਡੀਆਂ ਆਈਆਂ?
ਅੱਜ ਜੀ ਅਸੀਂ 10 ਗੱਡੀਆਂ ਆਈਆਂ ਆ।
ਅੱਛਾ, ਇੱਕ ਇੰਟਰਵਿਊ ਦਾ ਇੰਨਾ ਅਸਰ ਹੋਇਆ।
ਹਾਂਜੀ, ਅੱਜ ਅਸੀਂ 10। ਬਿਲਕੁਲ ਜੀ, ਬਿਲਕੁਲ। Thanks to you, thanks to Daily Post ਕਿ ਇਸ ਚੀਜ਼ ਦਾ ਇੰਨਾ ਅਸਰ ਹੋਇਆ ਹੈ ਔਰ ਮੈਨੂੰ ਬਿਲਕੁਲ ਦਿਖਿਆ ਹੈ।
ਅੱਛਾ, ਕੀ ਮਹਿਸੂਸ ਕੀ ਹੋ ਰਿਹਾ? ਉਦੋਂ ਵੀ ਤੁਸੀਂ ਆਏ ਹੋ, ਅੱਜ ਫੇਰ ਆਏ ਹੋ, ਅੱਜ ਸਾਰੇ ਨਾਲ ਆਏ ਆ ਜੱਥਾ। ਮੈਂ ਮਨੀਸ਼ ਨੂੰ ਕਹੂੰਗਾ ਕਿ ਇੱਕ ਵਾਰੀ ਇਹ ਜ਼ਰੂਰ ਦਿਖਾਇਆ ਜਾਵੇ ਸਾਰਾ ਕੁਝ ਕਿ ਇਹ ਜ਼ਰੂਰੀ ਨੇ, ਇਹ ਚੀਜ਼ਾਂ ਜ਼ਰੂਰੀ ਨੇ ਕਿ ਸਾਡੇ ਸਹਿਯੋਗ ਦੇ ਨਾਲ ਹੀ ਇਹ ਅੰਦੋਲਨ ਜਿਹੜਾ ਅੱਗੇ ਵਧੂਗਾ। ਤਾਂ ਪਹਿਲਾਂ ਇਹ ਤਿੰਨ ਭੈਣਾਂ ਆਈਆਂ ਸੀਗੀਆਂ, ਤਾਂ ਅੱਜ ਸਾਰਾ ਇਹ ਮੈਨੂੰ ਲੱਗਦਾ ਕਿ ਅੱਜ ਪਿੰਡ ਲੈ ਆਏ ਨਾਲ।
ਹਾਂਜੀ, ਕੋਸ਼ਿਸ਼ ਤਾਂ ਕੀਤੀ ਹੈ ਜੀ, ਜਿਹੜਾ ਰਹਿ ਵੀ ਗਿਆ ਹੈ ਉਹ ਵੀ ਪਰਸੋਂ ਆ ਰਿਹਾ ਹੈ।
ਅੱਛਾ, ਫੇਰ ਆਉਂਗੇ ਤੁਸੀਂ?
ਹਾਂਜੀ, ਬਿਲਕੁਲ ਜੀ, ਬਿਲਕੁਲ, ਅਸੀਂ ਪਰਸੋਂ ਫੇਰ ਆ ਰਹੇ ਹਾਂ। ਹਾਂਜੀ।
ਅੱਛਾ, ਕੀ ਮਹਿਸੂਸ ਕੀ ਕਰ ਰਹੇ ਹੋ ਇੱਥੇ ਆ ਕੇ, ਜਾਂ ਇਹਨਾਂ ਨਾਲ ਤੁਸੀਂ ਗੱਲਬਾਤ ਕੀਤੀ ਹੋਣੀ, ਕੀ ਮਹਿਸੂਸ ਕੀਤਾ?
ਮਹਿਸੂਸ ਤਾਂ ਜੀ ਇਸ ਟਾਈਮ ਇਹੀ ਕਰ ਰਹੇ ਹਾਂ ਕਿ ਲੋਕਾਂ 'ਚ ਬਹੁਤ ਜੋਸ਼ ਹੈ, ਬਹੁਤ ਉਤਸ਼ਾਹ ਹੈ। ਇਹ ਜਿੰਨਾ ਲੰਬਾ ਖਿੱਚਿਆ ਜਾ ਰਿਹਾ ਹੈ ਸੰਘਰਸ਼, ਓਨਾ ਹੀ ਜਦੋਂ ਤੱਕ ਇਹ ਸਾਡੀ ਜ਼ਾਬਰ ਹਕੂਮਤ ਨੂੰ ਸਮਝ ਨਹੀਂ ਆ ਰਹੀ ਇਸ ਗੱਲ ਦੀ ਕਿ ਓਨੀ ਉਹਨਾਂ ਦੀ ਖਿਲਾਫਤ, ਓਨੀ ਹੇਟਰੇਡ ਵੱਧ ਰਹੀ ਹੈ, ਓਨਾ ਹੀ ਇਹ ਕੌਮ, ਇਹ ਕਿੱਤਾ, ਇਹ ਲੋਕ ਉਹਦੇ ਅਗੇਂਸਟ ਹੋ ਰਹੇ ਆ। ਪਰ ਅਜੇ ਵੀ ਉਹਨਾਂ ਨੂੰ ਇਹ ਨਹੀਂ ਸਮਝ ਆ ਰਿਹਾ। ਇਹ ਤਾਂ ਸਾਨੂੰ ਪਤਾ ਨਹੀਂ ਹੈ ਕਿ ਕਿਉਂ ਸਮਝ ਨਹੀਂ ਆ ਰਿਹਾ। ਅਸਲ ਦੇ ਵਿੱਚ ਉਹਨਾਂ ਦਾ ਆਪਣਾ ਕਸੂਰ ਵੀ ਨਹੀਂ ਹੈ, ਉਹ ਤਾਂ ਉਹਨਾਂ ਲਈ ਕੰਮ ਕਰ ਰਿਹਾ, ਇੱਕ ਨੌਕਰ ਹੈ।
ਮੋਦੀ ਸਾਹਿਬ ਦਾ ਮੈਨੂੰ ਇੱਕ ਹੋਰ ਗੱਲ ਮੈਂ ਉਹਨਾਂ ਤੱਕ ਪਹੁੰਚਾਉਣੀ ਚਾਹੂੰਗੀ ਕਿ ਜੀ ਦੇਖੋ, ਇਸ ਕੌਮ ਦਾ ਇਹ ਸ਼ਹਾਦਤ ਦਾ ਮਹੀਨਾ ਹੈ, ਪੋਹ ਦਾ ਮਹੀਨਾ ਸਿੱਖ ਕੌਮ ਦੀ ਸ਼ਹਾਦਤ ਦਾ ਮਹੀਨਾ ਹੈ। ਸਾਨੂੰ ਤਾਂ ਸ਼ਹਾਦਤਾਂ ਦੀ ਆਦਤ ਪਈ ਹੋਈ ਹੈ। ਸਾਡੀ ਇਹ ਮਾਤਾਵਾਂ, ਮਾਤਾ ਗੁਜਰ ਕੌਰ ਨੇ ਆਪਣੇ ਪੋਤਰਿਆਂ ਨੂੰ ਸਜਾ ਕੇ ਭੇਜਿਆ ਸੀਗਾ ਸ਼ਹਾਦਤ ਵਾਸਤੇ। ਉਸ ਜਬਰ ਕੌਮ ਨੇ ਸਾਨੂੰ ਨਹੀਂ ਝੁਕਾ ਸਕੀ ਔਰ ਉਸ ਜਬਰ ਕੌਮ ਨੂੰ ਅਸੀਂ ਹਿਲਾ ਕੇ ਹਟੇ ਸੀਗੇ। ਹੁਣ ਤੂੰ ਵੀ ਸਰਕਾਰੇ ਜਿੰਨੀ ਜ਼ਬਰ ਕਰਨਾ ਹੈ ਸਾਡੇ ਤੇ ਕਰ ਲਾ, ਅਸੀਂ ਤਾਂ ਸੋਏ ਆ ਮੰਨੂ ਦੇ, ਜਿਉਂ-ਜਿਉਂ ਸਾਨੂੰ ਵੱਢਣਗੇ ਅਸੀਂ ਦੂਣ ਸਵਾਣੇ ਹੋਣਾ ਹੈ। ਸੋ ਇਸ ਗੱਲ ਦਾ ਸਾਡੇ ਤੇ ਅਸਰ ਕੋਈ ਨਹੀਂ ਹੋਣਾ। ਹੁਣ ਇਹਨਾਂ ਨੇ ਕਰਕੇ ਦੇਖ ਲਿਆ ਬਾਰਡਰ ਤੇ, ਯੂਪੀ ਤੋਂ ਸੰਗਤ ਆਈ ਸੀਗੀ, ਕੀ ਕੀਤਾ ਬਾਰਡਰ ਤੇ? ਚਲੋ ਦੇਖ ਰਹੇ ਹੋ ਅੱਗੇ ਵੀ ਕੀ ਹੁੰਦਾ ਹੈ।
ਇਹ ਦੇਖੋ ਬੱਚੇ ਵੀ ਆਏ ਨੇ। ਇਹ ਕੀ ਨਾਮ ਹੈ ਕਾਕੇ?
ਗੁਣਰੀਤ।
ਅੱਛਾ, ਅੰਦੋਲਨ ਚ ਆਏ ਹੋ ਅੱਜ, ਕੀ ਮਹਿਸੂਸ ਕੀਤਾ ਇੱਥੇ, ਕਿਵੇਂ ਦਾ ਲੱਗਿਆ?
ਬਹੁਤ ਅੱਛਾ।
ਅੱਛਾ, ਬਹੁਤ ਅੱਛਾ ਲੱਗਿਆ। ਤਾਂ ਖਾਧਾ ਪੀਤਾ ਤੇ ਲੰਗਰ ਪਾਣੀ ਖਾਧਾ ਕਿ ਨਹੀਂ?
ਹਾਂਜੀ।
ਕੀ ਖਾਧਾ? ਫੇਰ ਆਉਂਗੇ? ਮਜ਼ਾ ਆਇਆ ਇੱਥੇ ਆ ਕੇ?
ਹਾਂਜੀ।
ਕੀ ਸਿੱਖਿਆ ਇੱਥੇ ਆ ਕੇ? ਚਲੋ, ਇਹ ਬੱਚੇ ਨੇ।
ਬਹੁਤ ਇਸ ਗੱਲ ਦੀ ਸ਼ੌਕ ਸੀਗਾ ਕਿ ਬੇਟੀਆਂ ਚਾਹੇ ਉਹ ਛੋਟੀਆਂ ਹੈ, ਚਾਹੇ ਉਹ ਵੱਡੀਆਂ ਹੈ, ਉਹ ਆਉਣ ਇੱਥੇ। ਤੇ ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਬੱਚੇ ਬੇਟੀਆਂ ਆਈਆਂ ਨਾਲ।
ਉਹ ਦੇਖ ਰਿਹਾ ਉੱਧਰ ਵੀ ਬੱਚਾ ਹੈ। ਕੀ ਨਾਮ ਹੈ ਬਾਈ ਜੀ?
ਗੁਣਕਾਰ।
ਓਂਕਾਰ ਜੀ, ਕੀ ਮਹਿਸੂਸ ਕੀਤਾ ਇੱਥੇ ਆ ਕੇ?
ਵੀ ਨੋ ਫਾਰਮਰਸ ਨੋ ਫੂਡ।
ਕਿ ਕਿਸਾਨਾਂ ਤੋਂ ਬਿਨਾਂ ਹੈ ਨਹੀਂ ਕੁਝ ਵੀ ਇੱਥੇ, ਕਿਸਾਨਾਂ ਤੋਂ ਬਿਨਾਂ ਕੁਝ ਨਹੀਂ।
ਨਹੀਂ।
ਤਾਂ ਇਹ ਇੱਥੇ ਤਾਂ ਕਹਿੰਦੇ ਕਿ ਇਹ ਕਿਸਾਨ ਨਹੀਂ ਕਿ ਕੋਈ ਹੋਰ ਹੀ ਬੈਠਾ ਇੱਥੇ।
ਨਹੀਂ, ਕਿਸਾਨ ਹੀ ਨੇ। ਹਾਂਜੀ।
ਅੱਗੇ ਵੀ ਆਉਂਗੇ?
ਹਾਂਜੀ, ਆਵਾਂਗੇ।
ਤਾਂ ਇਹ ਦੇਖੋ ਵੀ ਇੱਕ ਹੋਰ ਬੱਚਾ ਉਹ ਪਿੱਛੇ, ਬੜਾ ਪਿਆਰਾ ਹੈ ਬੱਚਾ। ਬਾਈ ਜੀ, ਕੀ ਨਾਮ ਆ?
ਮੇਰਾ ਮੌਲਕ ਸਿੰਘ ਜੀ।
ਮੌਲਕ ਜੀ, ਅੱਜ ਪਹਿਲੀ ਵਾਰੀ ਆਏ ਹੋ ਇਸ ਅੰਦੋਲਨ?
ਨਹੀਂ ਨਹੀਂ, ਪਹਿਲਾਂ ਵੀ ਆਏ ਆ ਤਾਂ ਅੱਗੋਂ ਵੀ ਆਵਾਂਗੇ, ਪਰ ਸਰਕਾਰ ਅੱਗੇ ਸਾਡੀ ਇਹੀ ਬੇਨਤੀ ਆ ਵੀ ਜਿਹੜੇ ਤਿੰਨ ਕਾਨੂੰਨ ਨੇ ਉਹ ਗਲਤ ਨੇ ਕਿਸਾਨਾਂ ਵਾਸਤੇ, ਹਰ ਇੱਕ ਵਪਾਰੀ ਵਾਸਤੇ, ਹਰ ਇੱਕ ਵਰਗ ਵਾਸਤੇ, ਉਹ ਆਪਣੇ ਵਾਪਸ ਲਿੱਤੇ ਜਾਣ। ਅਸੀਂ ਉਸ ਤੋਂ ਬਾਅਦ ਹੀ ਅਸੀਂ ਜਾਵਾਂਗੇ, ਨਹੀਂ ਤਾਂ ਫਿਲਹਾਲ ਅਸੀਂ ਮੌਕੇ ਤੇ ਇੱਥੇ ਹੀ ਹਾਂ।
ਇਹ ਦੇਖੋ, ਇੱਕ ਵਧੀਆ ਚੀਜ਼ ਹੈ ਕਿ ਇਹਨਾਂ ਨੇ ਉਪਰਾਲਾ ਕੀਤਾ ਤੇ ਸਾਰੀ ਅੱਜ ਸੰਗਤ ਜਿਹੜਾ ਹੈ ਜੱਥਾ ਇੱਥੇ ਲੈ ਕੇ ਇਹ ਬੀਬੀਆਂ ਪਹੁੰਚੀਆਂ ਨੇ। ਕੁਝ ਦਿਨ ਪਹਿਲਾਂ ਜਦੋਂ ਇੰਟਰਵਿਊ ਕੀਤੀ ਸੀ ਤਾਂ ਤਿੰਨ ਭੈਣਾਂ ਆਈਆਂ ਸੀ ਦਸਤਾਰ ਸਜਾ ਕੇ, ਤਾਂ ਜਦੋਂ ਇੰਟਰਵਿਊ ਕਾਫੀ ਵਾਇਰਲ ਹੋਈ ਚੱਲੀ ਤਾਂ ਉਸ ਤੋਂ ਬਾਅਦ ਇਹਨਾਂ ਦਾ ਵੀ ਹੌਸਲਾ ਬਣਿਆ ਅਤੇ ਇਹ ਵੀ ਅੱਜ ਇਸ ਅੰਦੋਲਨ ਦੇ ਵਿੱਚ ਹਿੱਸਾ ਲੈਣ ਦੇ ਲਈ।